ਅੱਜ ਸਾਡਾ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਐਸਸੀ ਪੰਚਾਂ, ਸਰਪੰਚਾਂ, ਨੰਬਰਦਾਰਾਂ ਤੇ ਐਸਸੀ ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਆਗੂ ਸਾਹਿਬਾਨ ਹੈ, ਉਹਨਾਂ ਦੇ ਅਧਿਕਾਰਾਂ ਨੂੰ ਪਛਾਣਨ ਦੇ ਲਈ ਤੇ ਸਨਮਾਨ ਬਹਾਲ ਕਰਾਉਣ ਲਈ ਅਸੀਂ ਅੱਜ ਦਾ ਇਹ ਸੰਮੇਲਨ ਰੱਖਿਆ। ਤੋ ਸੰਮੇਲਨ ਦੇ ਵਿੱਚ ਵੱਡੀ ਗਿਣਤੀ 'ਚ ਐਸਸੀ ਪੰਚ ਤੇ ਸਰਪੰਚ ਤੇ ਨੰਬਰਦਾਰ ਇੱਥੇ ਪਹੁੰਚੇ ਨੇ। ਔਰ ਵਿਸ਼ੇਸ਼ ਗੱਲ ਇਹ ਹੋਈ ਹੈ ਕਿ ਅਸੀਂ ਪਿਛਲੇ ਦਿਨੀਂ ਇੱਕ ਸੰਯੁਕਤ ਦਲਿਤ ਮੋਰਚਾ ਬਣਾਇਆ, ਦਲਿਤਾਂ ਦੇ ਉੱਤੇ ਜ਼ੁਲਮਾਂ ਨੂੰ ਬੰਦ ਕਰਾਉਣ ਲਈ ਲੜਾਈ ਲੜਨ ਵਾਸਤੇ। ਉਸ ਮੋਰਚੇ ਦੇ ਸਾਰੇ ਆਗੂ, ਸਾਡੀ ਟੀਮ, ਡਾਕਟਰ ਸੁਖਬੀਰ ਸਿੰਘ ਖੁੱਡਾ ਜੀ, ਐਮਐਲਏ ਬਲਦੇਵ ਸਿੰਘ ਜੀ, ਭਗਵੰਤ ਸਿੰਘ ਮਾਨ ਜੀ, ਬੇਅੰਤ ਸਿੱਧੂ ਜੀ, ਬੋਹੜ ਸਿੰਘ ਘਾਰੂ ਜੀ ਤੇ ਸਾਡੀ ਸਾਰੀ ਟੀਮ ਇੱਥੇ ਇਕੱਠੀ ਹੋਈ ਹੈ। ਅਸੀਂ ਸਮਾਜ ਦੇ ਲੋਕਾਂ ਨੂੰ ਇੱਕ ਮੈਸੇਜ ਦੇ ਰਹੇ ਹਾਂ, ਕਿਸੇ ਦੇ ਦਬਾਅ ਮੰਨਣ ਦੀ ਲੋੜ ਨਹੀਂ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਤੁਹਾਨੂੰ ਸਰਪੰਚ ਬਣਾਇਆ, ਤੁਹਾਨੂੰ ਪੰਚ ਬਣਾਇਆ, ਤੁਹਾਨੂੰ ਨੰਬਰਦਾਰ ਬਣਾਇਆ। ਸੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਦਿੱਤੇ ਅਧਿਕਾਰਾਂ ਦੀ ਵਰਤੋਂ ਕਰੋ ਤੇ ਇਹਦੀ ਤਾਕਤ ਤੁਸੀਂ ਬਣੋ। ਜਿਹੜਾ ਵੀ ਕੋਈ ਐਸਸੀ ਪੰਚਾਂ ਤੇ ਸਰਪੰਚਾਂ ਤੇ ਦਲਿਤ ਆਗੂਆਂ ਦੇ ਉੱਤੇ ਕੋਈ ਜ਼ੁਲਮ ਕਰੇਗਾ, ਕੋਈ ਜ਼ਿਆਦਤੀ ਕਰੇਗਾ, ਚਾਹੇ ਕੋਈ ਧਨਾਢ ਹੋਵੇ, ਚਾਹੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਹੋਣ, ਉਹਨਾਂ ਦੇ ਖਿਲਾਫ ਨੈਸ਼ਨਲ ਦਲਿਤ ਮਹਾਪੰਚਾਇਤ ਔਰ ਨਾਲ ਸੰਯੁਕਤ ਦਲਿਤ ਮੋਰਚਾ ਜਿਹੜਾ ਸਾਡਾ, ਅਸੀਂ ਉਹਦੇ ਖਿਲਾਫ ਲੜਾਈ ਲੜਾਂਗੇ। ਉਹ ਮੈਂ ਅਪੀਲ ਕਰੂੰਗਾ ਸਾਰੇ ਲੋਕਾਂ ਨੂੰ ਕਿ ਆਓ, ਸਾਰੇ ਇਕੱਠੇ ਹੋ ਕੇ ਆਪਾਂ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਪੂਰਾ ਕਰੀਏ। ਤੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਦੇ ਤੇ ਉਹਨਾਂ ਨੇ ਕਿਹਾ ਸੀ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਕੀਤੀ ਜਾਣੀ ਚਾਹੀਦੀ ਹੈ, ਭੇਦਭਾਵ ਖਤਮ ਹੋਣਾ ਚਾਹੀਦਾ ਹੈ। ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਪੀਲ ਕਰਦੇ ਹਾਂ, ਆਓ ਆਪਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਮਿਸ਼ਨ ਨੂੰ ਪੂਰਾ ਕਰੀਏ।